ਸੋਸ਼ਲ ਮੀਡੀਆ ਤੇ ਮਸ਼ਹੂਰ ਪੰਜਾਬੀ ਵਲੌਗਰ ਗੁਰਸਿੱਖ ਕੁੜੀ ਮਹਿਕਦੀਪ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ, ਜਿਸ ਦਾ ਮੁੱਦਾ ਇਸ ਸਮੇਂ ਕਾਫੀ ਤੇਜ਼ੀ ਦੇ ਨਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਉਹ ਡਿਪਰੈਸ਼ਨ ਨਾਲ ਜੂਝ ਰਹੀ ਹੈ। ਤੁਹਾਡੇ ਜਾਣਨ ਲਈ ਦੱਸ ਦਈਏ ਕਿ Mehak ਮਸ਼ਹੂਰ ਪੰਜਾਬੀ ਵਲੌਗਰ ਮਨਿੰਦਰ ਮਾਂਗਟ ਦੇ ਭਰਾ ਰਵੀ ਦੀ ਘਰਵਾਲੀ ਹੈ, ਜੋ ਅਕਸਰ ਉਹਨਾਂ ਦੇ ਵਲੌਗਸ ਵਿੱਚ ਖੁਸ਼ ਮਿਜਾਜ ਤੇ ਚਲਾਕ ਸੁਭਾਅ ਦੀ ਨਜ਼ਰ ਆਉਂਦੀ ਸੀ। ਪਰ ਮਾਮਲਾ ਉਸ ਸਮੇਂ ਵਿਵਾਦਾਂ ਵਿੱਚ ਆ ਗਿਆ ਜਦੋਂ Mehak ਕੁਝ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਡਿਪਰੈਸ਼ਨ ਦੀ ਚਪੇਟ ਵਿੱਚ ਆਈ ਅਤੇ ਉਸ ਦੇ ਪਤੀ ਸਮੇਤ ਪਰਿਵਾਰ ਨੇ ਉਸ ਦੇ ਨਾਲ ਖੜਨ ਦੀ ਬਜਾਏ ਉਸ ਨੂੰ ਇਕੱਲੀ ਨੂੰ ਹੀ ਇਲਾਜ ਲਈ ਪੰਜਾਬ ਭੇਜ ਦਿੱਤਾ। ਇਸ ਗੱਲ ਤੇ ਲੋਕਾਂ ਨੂੰ ਕਾਫੀ ਨਾਰਾਜ਼ ਕਰ ਦਿੱਤਾ ਕਿ ਇਸ ਤਰ੍ਹਾਂ ਦੀ ਮੁਸ਼ਕਲ ਘੜੀ ਵਿੱਚ ਉਸ ਦਾ ਸਾਥ ਦੇਣਾ ਚਾਹੀਦਾ ਸੀ, ਨਾ ਕਿ ਉਸ ਨੂੰ ਛੱਡ ਦੇਣਾ ਚਾਹੀਦਾ ਸੀ। ਕਈ ਲੋਕਾਂ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ Mehak ਅਤੇ ਰਵੀ ਦਾ ਤਲਾਕ ਹੋ ਚੁੱਕਿਆ ਹੈ। ਹੁਣ ਉਸ ਦੇ ਸਬੰਧ ਵਿੱਚ ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆਈ ਹੈ। ਲੋਕ ਉਸ ਤੋਂ ਇਸ ਮਾਮਲੇ ਦੀ ਸੱਚਾਈ ਜਾਣਨ ਦੀ ਕੋਸ਼ਿਸ਼ ਕਰ ਰਹੇ ਹਨ, ਪਰ Mehak ਨੇ ਅਜੇ ਤੱਕ ਸਿਰਫ ਇਹੀ ਕਿਹਾ ਹੈ ਕਿ ਜਦੋਂ ਸਮਾਂ ਠੀਕ ਹੋਵੇਗਾ ਉਹ ਆਪ ਹੀ ਪੂਰਾ ਸੱਚ ਸਭ ਨਾਲ ਸਾਂਝਾ ਕਰੇਗੀ। ਹੁਣ ਉਸ ਨੇ ਆਪਣਾ ਨਵਾਂ ਵਲੌਗ ਸ਼ੇਅਰ ਕੀਤਾ ਹੈ, ਜਿਸ ਵਿੱਚ ਉਸ ਨੇ ਦੱਸਿਆ ਕਿ ਉਹ ਜਲਦ ਹੀ ਕੈਨੇਡਾ ਵਾਪਸ ਜਾ ਰਹੀ ਹੈ ਤੇ ਉੱਤੇ ਵਾਪਸੀ ਲਈ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਹਨ। ਹਾਲਾਂਕਿ ਉਸ ਦੇ ਵਲੌਗ ਦੇ ਕਮੈਂਟ ਸੈਕਸ਼ਨ ਉਸ ਨੇ ਬੰਦ ਕਰ ਦਿੱਤੇ ਹਨ, ਕਿਉਂਕਿ ਲੋਕ ਉਸ ਦੇ ਨਾਲ ਇਸ ਮਸਲੇ ਨੂੰ ਲੈ ਕੇ ਬਹੁਤ ਸਾਰੇ ਸਵਾਲ ਪੁੱਛ ਰਹੇ ਹਨ। ਇਸ ਵਲੌਗ ਵਿੱਚ ਉਸ ਨੇ ਕਿਸੇ ਗੱਲ ਦਾ ਖੁਲਾਸਾ ਨਹੀਂ ਕੀਤਾ ਕਿ ਆਖਿਰਕਾਰ ਉਸ ਦੀ ਜ਼ਿੰਦਗੀ ਦੇ ਵਿੱਚ ਹੋਇਆ ਕੀ ਸੀ, ਜਿਸ ਕਾਰਨ ਉਹ ਇੰਨੀ ਵੱਡੀ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੀ ਹੈ। ਬਾਕੀ ਜਿਵੇਂ ਹੀ Mehak ਕੋਈ ਨਵੀਂ ਅਪਡੇਟ ਸ਼ੇਅਰ ਕਰੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੁਸੀਂ Mehak ਦੇ ਇਸ ਪੂਰੇ ਮਸਲੇ ਦੇ ਬਾਰੇ ਕੀ ਸੋਚਦੇ ਹੋ? ਸਾਨੂੰ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।